ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਝ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਝ ਵੀ ਨਹੀਂ ਆਇਆ।
ਮੈਂ ਮਹਿਰੋਂ ਦਾ ਮਹਿਰੋਂ ਦਾ ਲੱਗਿਆ ਪਤਾ ਸਾਹਮਣੇ?
ਨਹੀਂ ਨਹੀਂ ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਮਿਲਿਆ?
ਕੁਝ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬ- ਬਣੀ ਇਹਨਾਂ ਦੇ ਕੋਲ। ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਚੌਦਾਂ ਦਿਨ ਤੱਕ।
ਭੇਜ ਦਿੱਤਾ ਨਾ?
ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਝ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਝ ਵੀ ਨਹੀਂ ਆਇਆ।
ਮੈਂ ਮਹਿਰੋਂ ਦਾ ਮਹਿਰੋਂ ਦਾ ਲੱਗਿਆ ਪਤਾ ਸਾਹਮਣੇ?
ਨਹੀਂ ਨਹੀਂ ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਮਿਲਿਆ?
ਕੁਝ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬ- ਬਣੀ ਇਹਨਾਂ ਦੇ ਕੋਲ। ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਚੌਦਾਂ ਦਿਨ ਤੱਕ।
ਭੇਜ ਦਿੱਤਾ ਨਾ?
ਠੀਕ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਝ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਝ ਵੀ ਨਹੀਂ ਆਇਆ।
ਮੈਂ ਮਹਿਰੋਂ ਦਾ ਮਹਿਰੋਂ ਦਾ ਲੱਗਿਆ ਪਤਾ ਸਾਹਮਣੇ?
ਨਹੀਂ ਨਹੀਂ ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਮਿਲਿਆ?
ਕੁਝ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬ- ਬਣੀ ਇਹਨਾਂ ਦੇ ਕੋਲ। ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਚੌਦਾਂ ਦਿਨ ਤੱਕ।
ਭੇਜ ਦਿੱਤਾ ਨਾ?
ਠੀਕ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਝ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਝ ਵੀ ਨਹੀਂ ਆਇਆ।
ਮੈਂ ਮਹਿਰੋਂ ਦਾ ਮਹਿਰੋਂ।
ਦਾ ਕੁਛ ਲੱਗਿਆ ਪਤਾ ਸਾਹਮਣੇ?
ਨਹੀਂ ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ, ਮਿਲਿਆ
ਅੱਜ ਕੀ ਕਿਹਾ?
ਕੁਝ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬ- ਬਣੀ ਇਹਨਾਂ ਦੇ ਕੋਲ। ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਔਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ ਸੀ?
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਕਿਹਾ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ ਚੌਦਾਂ ਦਿਨ ਤੱਕ।
ਭੇਜ ਦਿੱਤਾ ਨਾ? ਚੌਦਾਂ ਤੱਕ। ਠੀਕ।